ਵਿਦੇਸ਼ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ। Muktsar ਦੇ ਰਹਿਣ ਵਾਲੇ ਹਰਮਨਜੋਤ ਦੀ ਕਨੇਡਾ ਦੇ ਐਡਮਿੰਟਨ ਦੇ ਵਿੱਚ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਹਰਮਨਜੋਤ ਨੂੰ ਚੌਦਾਂ ਮਹੀਨੇ ਪਹਿਲਾਂ ਹੀ ਚਾਰ ਏਕੜ ਜ਼ਮੀਨ ਤੇ ਕਰਜ਼ਾ ਚੁੱਕ ਕੇ ਤੇ ਰਿਸ਼ਤੇਦਾਰਾਂ ਦੀ ਸਹਾਇਤਾ ਦੇ ਨਾਲ ਕਨੇਡਾ ਦੇ ਐਡਮਿੰਟਨ ਦੇ ਵਿੱਚ ਪੜ੍ਹਾਈ ਕਰਨ ਦੇ ਲਈ ਭੇਜਿਆ ਸੀ ਤੇ ਪਿਛਲੇ ਦਿਨੀ ਦਿਲ ਦਾ ਦੌਰਾ ਪੈਣ ਦੇ ਕਾਰਨ ਹਰਮਨਜੋਤ ਦੀ ਮੌਤ ਹੋ ਗਈ ਹੈ। ਦੱਸ ਦੇਈਏ ਕਿ ਹਰਮਨਜੋਤ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਗਈ ਸੀ। ਹੁਣ ਪਰਿਵਾਰ ਦੇ ਵਿੱਚ ਸਿਰਫ ਦਾਦੀ ਤੇ ਮਾਤਾ ਹੀ ਹਰਮਨਜੋਤ ਦੇ ਰਹਿ ਗਏ ਹਨ। ਤਾਂ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਸੀ ਹਰਮਨਜੋਤ ਔਰ ਪਰਿਵਾਰਕ ਮੈਂਬਰਾਂ ਨੇ ਸੈਂਟਰ ਸਰਕਾਰ ਤੋਂ ਸਹਾਇਤਾ ਦੀ ਉਮੀਦ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹਰਮਨਜੋਤ ਦੀ ਡੈੱਡ ਬਾਡੀ ਜਲਦ ਤੋਂ ਜਲਦ ਪੰਜਾਬ ਭੇਜੀ ਜਾਵੇ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਉਸ ਦੀ ਡੈੱਡ ਬਾਡੀ ਭੇਜੀ ਜਾਵੇ।
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ।
ਅਹ ਜਿਹਨਾਂ ਦੀ ਡੈਥ ਹੋਈ ਆ, ਕੀ ਨਾਮ ਸੀ, ਕਿੰਨੀ ਕੁ ਉਮਰ ਹੈਗੀ ਉਹਨਾਂ ਦੀ?
ਉਹਨਾਂ ਦਾ ਨਾਮ ਹਰਮਨਜੋਤ ਸਿੰਘ, ਉਮਰ ਉਹਨਾਂ ਦੀ ਤੇਈ ਕੁ ਸਾਲ ਦੀ ਸੀ।
ਕਦੋਂ ਗਏ ਸੀਗੇ ਕਨੇਡਾ?
ਉਹਨਾਂ ਨੂੰ ਚੌਦਾਂ ਕੁ ਮਹੀਨੇ ਹੋ ਗਏ ਗਿਆ ਨੂੰ।
ਪੜ੍ਹਾਈ ਬੇਸ ਗਏ ਸੀਗੇ ਜਾਂ ਘਰ ਦੇ ਆਪ?
ਪੜ੍ਹਾਈ ਵਾਸਤੇ, ਸਟੱਡੀ ਬੇਸ 'ਤੇ ਗਏ ਸੀਗੇ ਅਤੇ ਬਹੁਤ ਹੀ ਮਤਲਬ ਕਿ ਪਰਿਵਾਰ ਨੇ ਔਖਾ ਨਾਲ ਭੇਜਿਆ ਉਹਨਾਂ ਨੂੰ।
ਹਮ, ਕਰਜ਼ਾ ਚੁੱਕਿਆ ਵੀ ਹੈ?
ਕਰਜ਼ਾ ਚੱਕਿਆ ਵਾ ਸੀਗਾ, ਮਤਲਬ ਕਿ ਰਿਸ਼ਤੇਦਾਰਾਂ ਨੇ ਮਦਦ ਕੀਤੀ, ਜਿਵੇਂ ਵੀ ਲੋਟ ਆਇਆ ਉਵੇਂ ਭੇਜਿਆ।
ਹਮ,
ਭੈਣ ਭਰਾ ਨੇ ਕਿਸੇ ਨੇ ਵੀ ਮਦਦ ਕੀਤੀ, ਬਹੁਤ ਔਖਾ ਨਾਲ ਹੀ ਭੇਜਿਆ ਸੀਗਾ।
ਔਰ ਡੈਥ ਕਦੋਂ ਹੋਈ ਉਹਨਾਂ ਦੀ?
ਡੈਥ ਉਹਨਾਂ ਦੀ ਇੱਕੀ ਤਰੀਕ ਨੂੰ ਹੋਈ ਆ।
ਕਿੰਨੀ ਹੋਈ ਸੀ ਉਹਨਾਂ ਦੀ?
ਉਹਨਾਂ ਨੂੰ ਅਟੈਕ ਹੋ ਗਿਆ ਸੀਗਾ ਜੀ।
ਪਰਿਵਾਰ 'ਚ ਕੌਣ ਕੌਣ ਹੈਗਾ ਹੁਣ?
ਪਰਿਵਾਰ 'ਚ ਇੱਕ ਉਹਨਾਂ ਦੀ ਦਾਦੀ ਜੀ ਹੈ, ਇੱਕ ਉਹਨਾਂ ਦੀ ਮਦਰ ਆ
ਹਮ,
ਅਤੇ ਡੈਡੀ ਦੀ ਵੀ ਡੈਥ ਹੋਈ ਆ, ਦਾਦਾ ਜੀ ਦੀ ਵੀ ਡੈਥ ਹੋਈ ਆ ਉਹਨਾਂ ਦੀ।
ਮਾਤਾ ਤੇ ਦਾਦੀ ਰਹਿ ਗਏ ਇਕੱਲੇ?
ਹਾਂਜੀ ਹਾਂਜੀ।
ਔਰ ਕੀ ਮੰਗ ਕੀ ਕਰਦੇ ਹੋ?
ਬਸ ਸਾਡੀ ਤਾਂ ਇਹੀ ਮੰਗ ਆ ਸੈਂਟਰ ਸਰਕਾਰ ਨੂੰ ਕਿ ਉਹਨਾਂ ਦੀ ਡੈੱਡ ਬੋਡੀ ਜਲਦ ਤੋਂ ਜਲਦ ਵੀ ਇੰਡੀਆ ਭੇਜੀ ਜਾਵੇ। ਇਹੀ ਅਪੀਲ ਕਰਦੇ ਹਾਂ ਅਸੀਂ ਤਾਂ ਕਿ ਮਤਲਬ ਕਿ ਜਿਹੜੀ ਮਤਲਬ ਕਿ ਉਹਨਾਂ ਦੀ ਡੈੱਡ ਬੋਡੀ ਛੇਤੀ ਤੋਂ ਛੇਤੀ ਪੰਜਾਬ ਆਵੇ।